ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਹੀ ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ 'ਚ, ਤੇ ਖਾਸ ਕਰਕੇ John Deere ਵਾਲੇ ਭਰਾਵਾਂ ਨੂੰ ਵੀਡੀਓ ਦੇ ਵਿੱਚ ਬਹੁਤ ਸਵਾਗਤ ਆ। ਅੱਜ ਆਪਾਂ Khetibadi Punjab YouTube channel ਤੇ ਜੋ ਕਿ John Deere tractor ਬਾਰੇ ਇਹਦੀਆਂ ਕਮੀਆਂ, ਖੂਬੀਆਂ ਤੇ ਸਾਰੇ ਦੱਸ ਦਿੰਦੇ ਆ, ਇਹਦੀਆਂ ਕਮੀਆਂ ਕੋਈ ਨਹੀਂ ਦੱਸਦਾ। ਇਹਦੇ 'ਚ ਕੀ ਕੀ ਹੋਣਾ ਚਾਹੀਦਾ ਹੈ, ਕੀ ਕੀ ਕੰਪਨੀ ਨਹੀਂ ਦਿੰਦੀ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਤੁਹਾਨੂੰ ਸਾਰਾ ਚੈੱਕ ਕਰਕੇ ਵੀ ਦੱਸਾਂਗੇ ਇਹਦਾ ਕੀ ਕੀ ਕੁਝ ਆਪਾਂ ਲਿਆ। ਆਪਾਂ ਨੂੰ ਲਿਆ ਨੂੰ 3 ਤੋਂ 4 ਮਹੀਨੇ ਹੋ ਚੁੱਕੇ ਆ, ਚਲਾਇਆ 300 ਘੰਟੇ ਲਗਭਗ ਚਲਾਤਾ ਆਪਾਂ। ਇਹਦੀਆਂ ਕਮੀਆਂ ਦੱਸਾਂਗੇ, ਕੰਪਨੀ ਕੀ ਕੀ ਕਰਦੀ ਏ ਇਹਨੂੰ ਚਲਾਉਣ ਵਾਸਤੇ, ਜਦੋਂ ਆਪਾਂ ਨਵਾਂ ਲੈ ਕੇ ਆਈਦਾ ਕੰਪਨੀ ਕੀ ਕਰਨ ਆਉਂਦੀ ਏ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਸਾਰਾ ਖੋਲ੍ਹ ਕੇ ਵੀ ਤੁਹਾਨੂੰ ਦੱਸਦੇ ਆ ਵੀ Tractor 'ਚ ਕਮੀਆਂ ਕੀ ਹੁੰਦੀਆਂ, ਗੱਲ ਤੁਹਾਨੂੰ ਦੱਸਦੇ ਆ। ਇਹਦੇ 'ਚ ਕੱਲੀ ਕੱਲੀ ਖੂਬੀ ਵੀ ਤੇ ਕੱਲੀ ਕੱਲੀ ਕਮੀ ਵੀ ਇਹ ਦੱਸਦੇ ਆ ਤੁਹਾਨੂੰ, ਕਿਉਂਕਿ ਜੁੜੇ ਰਹੋ ਆਪਣੀ ਵੀਡੀਓ ਨਾਲ। ਹੁਣ ਤੁਹਾਨੂੰ ਦੱਸਦੇ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਕੰਪਨੀ ਨੇ ਕਿਹੜਾ ਕਿਹੜਾ ਆਪਾਂ ਨੂੰ ਸਮਾਨ ਦੇਣਾ ਚਾਹੀਦਾ ਤੇ ਕੀ ਕੀ ਕੀਤਾ ਵਾ। ਜਦੋਂ ਆਪਾਂ Tractor ਲੈ ਕੇ ਆਏ ਆ ਤੇ Tractor ਆਪਣਾ ਕਿਉਂਕਿ ਦੱਬ ਕੇ ਚੱਲਦਾ ਸੀ, ਦੱਬਦਾ ਸੀ Tractor. ਆਪਾਂ ਦੋ ਪੀਸ ਚੇਂਜ ਕੀਤੇ ਆ, ਇਹ ਦੂਜਾ ਪੀਸ ਆ ਆਪਣੇ ਕੋਲ। ਤੇ Tractor ਦੱਬਦਾ ਸੀ, ਦੱਬ ਕੇ ਚੱਲਦਾ ਸੀ। ਤੇ ਇਹਨੂੰ ਫਿਰ ਉਹ ਆਏ, ਇਹਨਾਂ ਨੂੰ ਕਿਹਾ ਵੀ ਆਹ ਕਰੋ। ਫਿਰ ਇੱਕ ਆਪਣੇ ਚੈਨਲ ਤੇ ਵੀਡੀਓ ਪਾਈ, ਫਿਰ ਲਿੰਕਾਂ ਕੱਢ ਕੇ ਚਲਾਇਆ, ਫਿਰ ਬਹੁਤ ਸੋਹਣਾ ਚੱਲਿਆ। ਕੀਤਾ ਕੀ ਕੀ ਉਹ ਵੀ ਤੁਹਾਨੂੰ ਦੱਸਦੇ ਆ, ਤੇ ਕੀ ਕੀ ਇਹਦੇ 'ਚ ਕਮੀਆਂ ਉਹ ਵੀ ਦੱਸ ਦਿੰਦੇ ਆ। ਤਾਂ ਆਪਾਂ ਜਾਲੀ ਦੀ ਗੱਲ ਕਰਦੇ ਆ, ਉੱਪਰ ਵਾਲੀ ਜਾਲੀ ਦੀ। ਇਹ ਹੁਣ ਜਾਲੀ ਤੇ ਚਲੋ ਠੀਕ ਆ, ਪਰ ਜਿਹੜੀ ਜਾਲੀ ਆਪਣੀ ਇੱਥੇ ਹੋਣੀ ਚਾਹੀਦੀ ਪ੍ਰੋਪਰ ਇਹਦੇ ਅੱਗੇ, ਉਹ ਨਹੀਂ ਦਿੱਤੀ।
ਆਹ ਜਗ੍ਹਾ 'ਚ ਲੱਗਣ ਵਾਲੀ।
ਨਹੀਂ, ਇਹ ਜਗ੍ਹਾ ਤੇ ਨਹੀਂ, ਉਹ ਇੱਥੇ ਅੱਗੇ ਹੁੰਦੀ ਪ੍ਰੋਪਰ, ਉਹ ਜਾਲੀ ਚਾਹੀਦੀ, ਉਹ ਨਹੀਂ ਦਿੱਤੀ। ਦੂਜੀ ਗੱਲ, ਕੰਪਨੀ ਵਾਲਿਆਂ ਦਾ ਕੰਮ ਦੇਖੋ। ਚਲੋ ਮੈਂ ਆਪ John Deere ਦਾ ਫੈਨ ਆ, ਮੈਂ ਤਾਂ ਹੀ ਲਿਆ। ਪਹਿਲਾਂ ਆਪਾਂ Tractor ਲਿਆ ਤੇ ਉਹਦਾ ਜਦੋਂ ਆਪਾਂ ਸਟੀਅਰਿੰਗ ਮੋੜੀ ਦਾ ਸੀ ਉਦੋਂ ਆਵਾਜ਼ ਬੰਦ ਹੋ ਜਾਂਦੀ ਸੀ, ਤੇ ਨਹੀਂ ਤੇ ਉਹ ਕੜਕੜ ਕੜਕੜ ਦੀ ਆਵਾਜ਼ ਆਉਂਦੀ ਸੀ। ਚਲੋ ਕੰਪਨੀ ਵਾਲਿਆਂ ਨੇ ਬਹੁਤ ਸਾਥ ਦਿੱਤਾ, ਐਵੇਂ ਕਹੀਏ, ਆਪਣੀ ਕਪੂਰਥਲੇ ਵਾਲਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਉਹਨਾਂ ਨੇ ਆਪਾਂ ਨੂੰ Tractor ਚੇਂਜ ਕਰਕੇ ਦਿੱਤਾ। ਆਪਾਂ ਉਹ Tractor ਲਗਭਗ 50 ਘੰਟੇ ਚਲਾਇਆ ਸੀ। 50 ਘੰਟਿਆਂ ਬਾਅਦ ਉਹਨਾਂ ਨੇ ਆਪਾਂ ਨੂੰ Tractor ਚੇਂਜ ਕਰਕੇ ਦਿੱਤਾ। ਇਹ ਕੰਪਨੀ ਵਾਲਿਆਂ ਦੀ ਆਪਣੇ ਬੰਦੇ ਵਧੀਆ ਵਾ, ਜਿਹੜੀ ਆਪਾਂ ਗੱਲ ਸਹੀ ਏ, ਕੋਈ ਆਪਾਂ ਉਹਨਾਂ ਦੀ ਮਸ਼ਹੂਰੀ ਨਹੀਂ ਕਰਨ ਦੇ, ਜਿਹੜੀ ਗੱਲ ਸਹੀ ਏ। ਪਰ ਚਲੋ Tractor ਉਹਨੂੰ ਵੀ ਕਰਕੇ ਗਏ Tractor, ਇਹ ਵੀ John Deere ਦੀ ਜਿਹੜੀ ਗੱਲ ਕਰ ਰਹੇ ਆਪਾਂ ਅੱਜ। ਹੁਣ ਇੱਥੇ ਦੇਖੋ, ਇਹਨੂੰ ਵਾ ਭਰ ਉਹਨਾਂ ਨੇ ਐਡਵਾਂਸ ਕੀਤਾ। ਖੁੱਲ੍ਹਿਆ ਨਟ ਕਿ ਇੱਥੋਂ ਵੀ ਸੈਟਿੰਗ ਕੀਤੀ, ਕੋਈ ਦਿਖਦੀ ਸੀਲ। ਇਹ ਉਹਨਾਂ ਨੇ ਇੱਥੋਂ ਸੈਟਿੰਗ ਕਰਕੇ ਦਿੱਤੀ, ਫਿਰ ਇੱਕ ਨੰਬਰ ਚੱਲਦਾ, ਕਿਉਂਕਿ ਆਪਾਂ 300 ਘੰਟਾ ਚਲਾਇਆ ਵਾ ਤੇ ਇੱਕ ਨੰਬਰ ਚੱਲਿਆ। Tractor ਮਾੜਾ ਨਹੀਂ ਚੱਲਦਾ। ਦੂਜੀ ਗੱਲ, ਆਹ ਮੈਟ ਨਾਲ ਨਹੀਂ ਦਿੰਦੇ, ਇਹ ਮੈਟ ਖੁਦ ਤੋਂ ਖਰੀਦਣਾ ਪੈਂਦਾ, ਜਿਹਦਾ ਕਿ ਪ੍ਰਾਈਜ਼ ਹੈਗਾ 7500 ਰੁਪਈਆ। ਠੀਕ ਆ, ਇੱਕ ਇਹ ਗੱਲ ਹੋ ਗਈ। ਦੂਜੀ ਗੱਲ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਪਾਂ ਪੱਠੇ ਲੈਣ ਆਏ ਗਏ, ਆਪਾਂ ਕਿਹਾ ਚਲੋ ਇਹਦੇ ਬਾਰੇ ਦੱਸੀਏ ਆਪਾਂ, ਕਿਉਂਕਿ ਚਲਾਇਆ ਇਹਨੂੰ 3 ਮਹੀਨੇ। ਬਾਕੀ Tractor ਠੀਕ ਆ। ਇੱਕ ਵੇਟ ਵੱਲ, ਵੇਟ, ਕਿਉਂਕਿ ਇਹਨਾਂ ਨੂੰ ਵੇਟ ਨਾਲ ਦੇਣਾ ਚਾਹੀਦਾ, ਕੁਛ ਨਹੀਂ ਦਿੰਦੇ, ਬਸ ਇਕੱਲਾ ਬੰਪਰ ਦੇ ਨਾਲ ਆ ਦਿੱਤਾ ਵਾ, ਹੋਰ ਕੁਛ ਨਹੀਂ ਦਿੰਦੇ ਮੇਰੇ ਵੀਰ। ਆ ਪਿਛਲੇ ਵਾਲੇ ਵੇਟ ਇਹ ਪਵਾਏ, ਇਹ ਆਪਾਂ ਨੂੰ 13,500 ਦੇ ਕੁਇੰਟਲ ਦੇ ਪਏ ਆ। ਤੇ ਇੱਕ ਹੋਰ ਤੁਹਾਨੂੰ ਆਪਾਂ ਕਰਦੇ ਕਰਦੇ ਗੱਲ ਕਰਦੇ ਨੂੰ, ਮੇਰੇ ਵੀਰ ਜਿੰਨੇ ਵੀ John Deere ਵਾਲੇ ਆ ਨਾ, ਇੰਡੀਕੇਟਰ ਸੀਜ਼ਨ ਤੋਂ ਬਾਅਦ ਇੰਡੀਕੇਟਰ ਲਾਹ ਕੇ ਉਹਨਾਂ ਨੂੰ ਸਾਫ਼ ਜ਼ਰੂਰ ਕਰਿਆ ਕਰੋ। ਅਸੀਂ ਤੇ ਹੁਣ ਪੇਪਰ ਕਰਵਾਇਆ ਥੱਲੇ, ਕਿਉਂਕਿ ਮਿੱਟੀ ਗਾਰਾ ਬਹੁਤ ਜੰਮ ਜਾਂਦਾ ਸੀ। ਸਾਡੇ ਹੁੱਕ ਦਿੱਤੀ, ਜਿਹੜੀ ਗੱਲ ਸਹੀ ਹੈ, ਹੁੱਕ ਦਿੱਤੀ, ਉਹ ਆਪਾਂ ਲਾਈ ਹੋਈ ਹੈ, ਹੁੱਕ ਦਿੱਤੀ, ਠੀਕ ਆ। ਹੋਰ ਨਾਲ ਕੋਈ ਨਾ ਹੋਲੈਂਡ ਆ ਗਿਆ, ਨਾ ਹੁੱਡ ਦਿੰਦੇ, ਨਾ ਯੂ ਪੈਪ ਦਿੰਦੇ, ਇਹ ਵੀ ਆਪਾਂ ਆਪ ਲਵਾਇਆ ਵਾ, ਠੀਕ ਆ। ਤੇ ਬਾਕੀ ਚਲੋ ਆ ਸੰਗਲਾਂ ਨਾਲੋਂ ਆ ਵਧੀਆ ਜੁਗਾੜ ਕੀਤਾ ਜਿਹੜਾ ਆਪਾਂ ਨੂੰ ਦੇ ਦਿੱਤਾ ਵਾ। ਬਾਕੀ ਵੱਡੀ ਗੱਲ ਆਪਾਂ ਇਹਨਾਂ ਦੀ ਇਹ ਮੰਨਦੇ ਆ, ਬਾਕੀ Tractor ਚਲਾਉਣ 'ਚ ਨਹੀਂ ਮਾੜਾ, ਵਧੀਆ ਚਲਾਉਣ ਦਾ ਫੁੱਲ ਨਜ਼ਾਰਾ ਆਉਂਦਾ ਵਾ। ਤੇ ਇਹਦੀ ਐਵਰੇਜ ਵੀ ਤੁਹਾਨੂੰ ਦੱਸਦੇ ਹਾਂ। ਐਵਰੇਜ ਇਹਦੀ 8 ਲੀਟਰ ਤੋਂ 7 ਲੀਟਰ, 7.5, 8, 7 ਤੋਂ 8 ਤੱਕ ਰਹਿੰਦਾ ਹੀ ਰਹਿੰਦਾ ਵਾ, ਜੇ ਦੱਬ ਕੇ ਵਾਹੁਣ ਡਏ ਆ। ਤੇ ਦੂਜੀ ਇਹਦੀ ਮੇਨ ਸਮੱਸਿਆ ਇਹ ਹੈ John Deere ਦੀ, ਚਲੋ ਇਹ ਹੁਣ A B C D gear 'ਚ ਵੀ ਆ ਗਿਆ, ਤੇ ਉਹਨਾਂ ਨੂੰ ਇੱਕ ਇਹਦੇ, ਠੀਕ ਆ। ਬਾਕੀ ਤੁਹਾਨੂੰ ਦੱਸਦੇ ਆ ਵੀ ਇੱਕ ਉਹਨਾਂ ਨੂੰ ਖਾਸ ਕਰਕੇ ਜਿਹਦੇ ਟਰਬੋ ਲੱਗੀ Tractor ਦੇ, ਉਹਦੇ ਇੰਟਰਕੂਲਰ ਜ਼ਰੂਰੀ ਦੇਣਾ ਚਾਹੀਦਾ ਤੇ ਇੱਕ ਅੱਗੇ ਜਾਲੀ ਜ਼ਰੂਰੀ ਦੇਣੀ ਚਾਹੀਦੀ ਹੈ। ਬਾਕੀ ਇਹਨਾਂ ਦਾ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਇਹ Tractor ਮਾੜਾ ਮਾੜਾ ਆਪਾਂ ਨੂੰ ਦਿਖਾਉਂਦੇ ਰਹਿੰਦੇ ਆ ਵੀ ਜਿੱਦਾਂ ਪੈਪ। ਦੂਜੀ ਗੱਲ ਇਹ ਵੀ ਮਾੜਾ ਮਾੜਾ ਹੋਸ ਪੈਪ, ਜਿਹੜਾ ਇਹਦਾ ਪੈਪ ਆ, ਜਿਸ 'ਚੋਂ ਆਪਾਂ ਕਹਿੰਦੇ ਬਲੋ ਮਾਰਦਾ ਵਾ, ਕਿੱਦਾਂ ਵਾ, ਹਨਾ, ਉਹਦੇ 'ਚੋਂ ਤਕਰੀਬਨ ਹੀ ਭਾਫ ਤੇ ਨਹੀਂ ਆਉਂਦੀ, ਤੇਲ ਨਹੀਂ ਡਿੱਗਦਾ, ਐਵੇਂ ਕਹੀਏ ਤੇਲ ਘਟਾਉਂਦਾ ਨਹੀਂ, ਪਰ ਇਦਾਂ ਦੀ ਮਿੱਟੀ ਗਾਰਾ ਜ਼ਿਆਦਾ ਚੱਲਣ ਬਾਅਦ ਜੰਮ ਜਾਂਦਾ ਵਾ। ਬਾਕੀ ਤੁਸੀਂ ਸਾਰੇ ਜਣੇ ਮੇਰੇ ਵੀਰ John Deere ਵਾਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਹਿਸਾਬ ਨਾਲ ਕਿੱਦਾਂ। ਬਾਕੀ ਮੈਂ ਕੰਪਨੀਆਂ ਦੇ ਇਹ ਕਰਦਾ ਵਾਂ ਵੀ ਜਿਨ੍ਹਾਂ ਨੇ ਉਹਨਾਂ ਨੇ ਆਪਾਂ ਨੂੰ 50 ਘੰਟਿਆਂ ਬਾਅਦ Tractor ਚੇਂਜ ਕਰਕੇ ਦਿੱਤਾ, ਇਹ ਬਹੁਤ ਵੱਡੀ ਗੱਲ ਆ ਉਹਨਾਂ ਦੀ। ਤੇ ਬਾਕੀ ਸਾਰੇ ਜਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿੱਦਾਂ ਦੀ ਵੀਡੀਓ ਬਣੀ ਹੈ ਉਹਦੇ ਬਾਰੇ ਵੀ ਦੱਸਿਓ। ਤੇ ਸ਼ੂਟ ਕਰ ਲਈ ਤੇ ਆਪਾਂ 4 ਮਹੀਨਿਆਂ ਦਾ ਦੱਸਿਆ, ਐਕਸਪੀਰੀਅੰਸ ਦੱਸਿਆ ਵੀ ਆਪਾਂ Tractor 'ਚ ਆਹ ਕਮੀ ਆਈ, ਆਹ ਪੇਸ਼ੀ ਆਈ, ਕਿਉਂਕਿ ਇਹਦੇ ਵੀ ਆਉਂਦੀ ਆਵਾਜ਼ ਨਾਰਮਲ ਜਿਹੀ ਆਈ ਜਾਂਦੀ, ਪਰ ਉਹਦੇ ਜਿੰਨੀ ਜਿੰਨੀ ਉਹ ਪੀਸ 'ਚ ਆਉਂਦੀ ਆਵਾਜ਼। ਉਹਨਾਂ ਦੀ ਬਹੁਤ ਮਿਹਰਬਾਨੀ ਜਿਹੜਾ ਉਹਨਾਂ ਵਾਪਸ ਕੀਤਾ ਆਪਾਂ ਨੂੰ ਤੇ Tractor ਦਿੱਤਾ। ਬਾਕੀ ਕੋਈ ਆਪਣੇ ਕੋਲ ਕਟੌਤੀ ਨਹੀਂ ਕੀਤੀ। ਹਾਂ, ਸੌਰੀ, ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਮੈਂ। ਉਹਨਾਂ ਨੇ ਟਾਇਰ ਉਹਦੇ ਵਾਲੇ ਹੀ ਪਾ ਕੇ ਦਿੱਤੇ ਆਪਾਂ ਨੂੰ, ਪੀਸ ਬਾਕੀ ਸਾਰਾ ਚੇਂਜ ਕੀਤਾ, ਬਸ ਕੱਲੇ ਟਾਇਰ ਆਪਾਂ ਨੂੰ ਉਸ Tractor ਵਾਲੇ ਪਾ ਕੇ ਦਿੱਤੇ ਆ। ਨਹੀਂ ਤੁਹਾਨੂੰ ਦਿਖਾ ਦਾਂਗੇ। ਆ ਦੇਖੋ ਨਾ ਹੁਣ ਟਾਇਰਾਂ ਤੋਂ। ਤੇ ਹੋਰ ਬਾਕੀ ਪਿਛਲਾ ਵੇਟ ਕੁਛ ਨਹੀਂ ਜੇ ਮਿਲਦਾ। ਇਹਦੇ ਨਾਲ ਸਮਾਨ ਵੀ ਮਿਲਣਾ ਚਾਹੀਦਾ, ਕਿਉਂਕਿ ਕਿਸਾਨ ਜਿੰਨੇ 9.5 ਲੱਖ ਰੁਪਈਆ ਜਿਹਨੇ ਲਾਉਣਾ ਵਾ, ਉਹਨੂੰ ਸਮਾਨ ਤੇ ਕਮ ਸੇ ਕਮ ਚਾਹੀਦਾ ਵਾ ਕੁਛ। ਬਾਕੀ ਜਿੰਦੇ ਵੱਸਦੇ ਰਹੋ, ਰੱਬ ਰਾਖਾ। ਮਿਲਦੇ ਆ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਵੀਡੀਓ ਕਿੱਦਾਂ ਦੀ ਬਣਿਓ ਸਵੀਕਾਰ ਕਰਿਓ, ਤੇ ਜੇ ਕੋਈ ਗਲਤੀ ਹੋਈ ਹੋਈ ਤਾਂ ਮਾਫ ਕਰਿਓ। ਤੇ ਬਾਕੀ John Deere ਜਿੰਦਾਬਾਦ, ਸਾਰੇ ਜਿੰਦਾਬਾਦ ਆ, ਸਾਰੇ Tractor ਕਿਸਾਨ ਲਈ ਸਾਰੇ ਜਿੰਦਾਬਾਦ ਹੀ ਨੇ, ਸਾਰੇ ਵਧੀਆ ਵਾ। ਸਵਰਾਜ ਵੀ ਵਧੀਆ, ਸੋਨਾਲੀਕਾ, ਹੋਲੈਂਡ ਵੀ, ਸਾਰੇ ਵਧੀਆ। ਬਾਕੀ ਸਾਰਿਆਂ ਦੀ ਆਪੋ ਆਪਣੀ ਪਸੰਦ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੀਂਦੇ ਵਸਦੇ ਰਹੋ, ਗੁੱਡ ਬਾਏ।